ਬਾਈ ਸਾਡੇ ਨਾਲ ਧੋਖਾ ਕੀਤਾ ਸਰਾਸਰ, ਚੱਕ ਕੇ ਰਿਪੋਰਟ ਸਾਨੂੰ ਹੋਰ ਪੇਸ਼ ਕਰਕੇ ਦੇਤੀ। ਉਹ ਤੋਂ ਬਾਅਦ ਬਾਈ ਸਾਨੂੰ ਪਤਾ ਸੀ ਵੀ ਇਹਨਾਂ ਨੇ ਸਾਡੀ ਸੁਣਨੀ ਨਹੀਂ, ਅਸੀਂ ਐਸਐਸਪੀ ਸਾਹਿਬ ਦੇ ਵੀ ਜਾ ਕੇ ਜਾਣੀ ਆਪਣੀ ਗੱਲ ਰੱਖੀ। ਬਾਈ ਜੀ, ਅੱਜ ਉਸ ਗੱਲ ਤੋਂ ਵੀ ਇਹ ਭੱਜ ਰਹੇ ਨੇ। ਸਾਨੂੰ ਫੋਨ ਕਰਕੇ ਬੁਲਾਉਂਦੇ ਆ ਵੀ ਆ ਜਾਓ, ਤੁਹਾਡੇ ਬਿਆਨ ਲੈਣੇ ਆ। ਪਰ ਬਾਈ ਜਿਵੇਂ ਪਰਚੇ ਦੇ ਵਿੱਚ ਇਹਨਾਂ ਨੇ ਮਨਮਰਜ਼ੀ ਨਾਲ ਇਹਨਾਂ ਨੇ ਪੱਪੂ ਨੂੰ ਬਚਾਉਣ ਦਾ ਠੇਕਾ ਲੈ ਰੱਖਿਆ ਬਾਈ। ਗੁਰਦੇਵ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਾਭੇ ਦਾ MLA ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦੇਖੋ ਜੀ, ਜਿਹੜਾ ਪਹਿਲਾ ਮਾਮਲਾ ਦਰਜ ਹੋਇਆ ਉਹ ਸਿਰਫ ਸਾਡੀ ਜਿਹੜੀ ਸਰਚ ਰਿਪੋਰਟ ਸੀਗੀ ਉਹਦੇ ਆਧਾਰ ਤੇ ਹੋਇਆ। ਸੋ ਸਾਨੂੰ ਇਸ ਚੀਜ਼ ਦਾ ਯਕੀਨ ਆ ਵੀ ਜਿਹੜਾ ਇੱਥੇ ਦਾ ਇਹ ਪ੍ਰਸ਼ਾਸਨ ਆ ਉਹ ਗੁਰਦੇਵ ਮਾਨ ਦੇ ਕਹੇ ਤੇ ਹੀ ਲੱਗਿਆ ਹੋਇਆ। ਜਾਣੀ ਜਿਹੜਾ ਇੱਥੇ ਸਰਬਜੀਤ ਸਿੰਘ ਚੀਮਾ ਜੀ ਨੇ, ਜਦੋਂ ਬਾਈ ਉਰੇ ਇੰਚਾਰਜ ਆਉਂਦੇ ਆ ਤਾਂ ਜਿਹੜਾ ਇਹ ਪੰਕਜ ਪੱਪੂ ਚੋਰ ਆ ਬਾਈ, ਇਹਨੂੰ ਢੋਲ ਵਾਜਿਆਂ ਨਾਲ ਹਾਰ ਪਾ ਕੇ ਇੱਥੇ ਬਿਰਾਜਮਾਨ ਕਰਦਾ। ਸੋ ਸਾਨੂੰ ਇਹ ਤੇ ਯਕੀਨ ਨਹੀਂ ਹੈ। ਪਹਿਲੀ ਤਾਂ ਗੱਲ ਇਹ ਆ ਵੀ ਇਸ ਕਿਸਾਨਾਂ ਨੂੰ ਵਿਸ਼ਵਾਸ ਦਿਵਾਊਗਾ। ਅਸੀਂ ਮੁੱਖ ਮੰਤਰੀ ਤੋਂ ਇਹ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਵੀ ਇਸ ਪ੍ਰਸ਼ਾਸਨ ਨੂੰ ਛੱਡ ਕੇ ਸਾਡੀ ਜਿਹੜੀ, ਦੇਖੋ, ਅਸੀਂ ਤਕਰੀਬਨ 22 ਤਰੀਕ ਦੇ ਇਸ ਕੋਤਵਾਲੀ ਦੇ ਗੇੜੇ ਮਾਰ ਰਹੇ ਹਾਂ, ਯਾਨੀ ਸਾਡੇ ਜਿਹੜੇ ਟਰਾਲੀ ਦੇ ਮਾਲਕ ਆ ਉਹਦੇ ਬਿਆਨ ਨਹੀਂ ਦਰਜ ਕੀਤੇ ਜਾ ਰਹੇ। ਅਸੀਂ ਪਹਿਲਾਂ ਇੰਚਾਰਜ ਸਾਹਿਬ ਨੇ ਸਾਨੂੰ ਵਿਸ਼ਵਾਸ 'ਚ ਲੈ ਲਿਆ ਵੀ ਠੀਕ ਆ ਜੀ, ਤੁਹਾਡੇ ਬਿਆਨ ਦਰਜ ਕਰਦੇ ਹਾਂ। ਬਾਈ ਸਾਡੇ ਨਾਲ ਧੋਖਾ ਕੀਤਾ ਸਰਾਸਰ, ਚੱਕ ਕੇ ਰਿਪੋਰਟ ਸਾਨੂੰ ਹੋਰ ਪੇਸ਼ ਕਰਕੇ ਦੇਤੀ। ਉਹ ਤੋਂ ਬਾਅਦ ਬਾਈ ਸਾਨੂੰ ਪਤਾ ਸੀ ਵੀ ਇਹਨਾਂ ਨੇ ਸਾਡੀ ਸੁਣਨੀ ਨਹੀਂ, ਅਸੀਂ ਐਸਐਸਪੀ ਸਾਹਿਬ ਦੇ ਵੀ ਜਾ ਕੇ ਜਾਣੀ ਆਪਣੀ ਗੱਲ ਰੱਖੀ। ਬਾਈ ਜੀ, ਅੱਜ ਉਸ ਗੱਲ ਤੋਂ ਵੀ ਇਹ ਭੱਜ ਰਹੇ ਨੇ। ਸਾਨੂੰ ਫੋਨ ਕਰਕੇ ਬੁਲਾਉਂਦੇ ਆ ਵੀ ਆ ਜਾਓ, ਤੁਹਾਡੇ ਬਿਆਨ ਲੈਣੇ ਆ। ਪਰ ਬਾਈ ਜਿਵੇਂ ਪਰਚੇ ਦੇ ਵਿੱਚ ਇਹਨਾਂ ਨੇ ਮਨਮਰਜ਼ੀ ਨਾਲ ਇਹਨਾਂ ਨੇ ਪੱਪੂ ਨੂੰ ਬਚਾਉਣ ਦਾ ਠੇਕਾ ਲੈ ਰੱਖਿਆ ਬਾਈ। ਇਹ ਪੱਪੂ ਦੀ ਨਾ ਤਾਂ ਗ੍ਰਿਫਤਾਰੀ ਪਾਉਣ ਬਾਈ, ਨਾ ਉਹਤੇ ਬਣਦੀ ਕਾਰਵਾਈ ਪਾਉਣ। ਸੋ ਬੇਨਤੀ ਕਰਨੀ ਚਾਹੁੰਦੇ ਹਾਂ ਅਸੀਂ ਮੁੱਖ ਮੰਤਰੀ ਨੂੰ ਵੀ ਅਗਰ ਇਹ ਕਾਰਵਾਈ ਨਹੀਂ ਹੁੰਦੀ ਜਾਂ ਸਾਡੇ ਬਿਆਨ ਨਹੀਂ ਦਰਜ ਹੁੰਦੇ ਤਾਂ ਦੇਖੋ ਕਾਰਵਾਈ ਤਾਂ ਉਹਤੇ ਕਰਨੀ ਕੀ ਆ ਬਾਈ, ਬਹੁਤ ਵੱਡੀ ਦੂਰ ਦੀ ਗੱਲ ਆ। ਉਹਦੇ ਜਾਣੀ ਸਾਡੇ ਜਿਹੜੇ ਟਰਾਲੀ ਮਾਲਕ ਆ ਬਾਈ, ਉਹਦੇ ਬਿਆਨ ਦਰਜ ਮਤਲਬ ਕਰਾਉਣ ਨੂੰ ਤਿਆਰ ਨਹੀਂ ਹੈਗੇ। ਐਦੂੰ ਵੱਡਾ ਬਾਈ ਹਨੇਰਗਰਦੀ ਕਿੱਥੇ ਹੋ ਸਕਦੀ ਆ? ਜਾਣੀ ਇਹ ਦੇਵ ਮਾਨ, ਗੁਰਦੇਵ ਮਾਨ ਦੀ ਜਿਹੜੀ ਬੁੱਕਲ ਦੇ ਵਿੱਚ ਬੈਠਾ ਪੱਪੂ ਪੰਕਜ। ਦੇਖੋ, 22 ਤਰੀਕ ਦੀ ਟਰਾਲੀ ਚੋਰੀ ਹੋਈ ਆ, ਇੱਕ ਬਿਆਨ, ਇੱਕ ਸਪਸ਼ਟੀਕਰਨ ਉਹਨੇ ਲੋਕਾਂ ਦੇ ਪੱਖ 'ਚ ਨਹੀਂ ਦਿੱਤਾ ਹੈਗਾ। ਜਾਣੀ ਇਸ ਗੱਲ ਤੋਂ ਸਾਨੂੰ 100% ਯਕੀਨ ਆ ਵੀ ਜਿਹੜਾ ਇੱਥੇ ਦਾ MLA ਆ ਬਾਈ, ਉਹ ਉਹਨੂੰ ਬਚਾਉਣ ਦੇ ਯਤਨ ਕਰ ਰਿਹਾ। ਸੋ ਅਸੀਂ ਅਪੀਲ ਕਰਦੇ ਹਾਂ ਵੀ ਇਹ ਜਿਹੜੇ ਇੱਥੇ ਦਾ ਪ੍ਰਸ਼ਾਸਨ ਆ ਉਹਦੇ ਵੀ ਮਤਲਬ ਇਹਨਾਂ ਨੂੰ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਬਦਲਿਆ ਜਾਵੇ ਔਰ ਸਾਡੀ ਜਿਹੜੀ ਕਿਸਾਨਾਂ ਦੀ ਪੁਕਾਰ ਆ ਉਹਤੇ ਪੂਰਾ ਪੂਰਾ ਇਨਸਾਫ ਦਿਵਾਇਆ ਜਾਵੇ ਬਾਈ।
ਜੇ ਨਹੀਂ ਹੁਣ ਕੋਈ ਹੱਲ ਹੁੰਦਾ ਫਿਰ ਅੱਗੇ ਕੀ?
ਬਾਈ ਜੇ ਨਹੀਂ ਹੁੰਦਾ, ਜਥੇਬੰਦੀ 'ਚ ਅਸੀਂ ਵਿਚਾਰ ਲਿਆ, 2 ਦਿਨ ਤੋਂ ਬਾਅਦ ਅਸੀਂ ਵੱਡਾ ਪ੍ਰੋਟੈਸਟ ਆ ਪੂਰੇ ਪੰਜਾਬ ਲੈਵਲ ਦਾ, ਕਿਉਂਕਿ ਬਾਈ ਇਹ ਜਿਹੜੀ ਪ੍ਰੋਗਰਾਮ ਆ ਇਹ ਕੋਈ ਨਾਭੇ ਦੀ ਇਕੱਲੀ ਇੱਕ ਕੋਈ ਪ੍ਰੋਗਰਾਮ ਨਹੀਂ ਹੈਗਾ ਜਾਂ ਨਾਭੇ ਦਾ ਮਸਲਾ ਨਹੀਂ ਹੈ, ਕਿਉਂਕਿ ਪੂਰੇ ਪੰਜਾਬ ਦੇ ਵਿੱਚੋਂ ਦੇਖੋ ਕਪੂਰਥਲੇ ਤੋਂ ਟਰਾਲੀਆਂ ਉੱਥੇ ਗਈਆਂ, ਲੌਂਗੋਵਾਲ ਤੋਂ ਟਰਾਲੀਆਂ ਉੱਥੇ ਗਈਆਂ।
ਸੈਂਕੜੇ ਟਰਾਲੀਆਂ ਹਾਲੇ ਵੀ ਨਹੀਂ ਮਿਲੀਆਂ, ਉਹਨਾਂ ਟਰਾਲੀਆਂ ਦੀ ਵੀ ਭਾਲ ਤਾਂ ਹੋਵੇਗੀ ਜੇ ਕਾਰਵਾਈ ਹੋਵੇਗੀ।
ਬਿਲਕੁਲ ਜੀ ਬਿਲਕੁਲ। ਦੇਖੋ, ਇੱਕ ਰਾਤ 22 ਤਰੀਕ ਨੂੰ ਇੱਕ ਐਕਸ਼ਨ ਹੁੰਦਾ ਤਾਂ ਉਹ ਚੋਰ ਠੱਗ ਬਾਈ ਟਰਾਲੀਆਂ ਕੱਢ ਕੇ ਬਾਹਰ ਸੜਕਾਂ ਤੇ ਖੜਾ ਦਿੰਦੇ ਆ। ਜਿੰਨਾ ਚਿਰ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ, ਸਾਨੂੰ ਪਤਾ ਵੀ ਇੱਥੇ ਦਰਜਨਾਂ ਟਰਾਲੀਆਂ ਇਹਨਾਂ ਚੋਰਾਂ ਕੋਲੇ ਆ ਬਾਈ।
ਜਦੋਂ ਇਹਤੇ ਕਾਰਵਾਈ ਹੋਊ ਤਾਂ ਉਹ ਬਾਹਰ ਨਿਕਲਣਗੇ, ਤਾਂ ਉਹਨਾਂ ਤੇ ਕਾਰਵਾਈ ਹੋ ਸਕਦੀ ਆ। ਸੋ ਅਸੀਂ ਅਪੀਲ ਕਰਦੇ ਹਾਂ, ਮੁੱਖ ਮੰਤਰੀ ਨੂੰ ਵੀ ਅਪੀਲ ਕਰਦੇ ਹਾਂ, ਜਿਹੜਾ ਹੁਣ ਤੱਕ ਬਾਈ ਮੂੰਹ ਬੰਦ ਕਰੀ ਬੈਠਾ, ਲੋਕਾਂ ਦਾ ਜਾਣੀ ਹਿਤੈਸ਼ੀ ਕਹਾਉਂਦਾ, ਹਜੇ ਤੱਕ ਇੱਕ ਬਿਆਨ ਨਹੀਂ ਬਾਈ ਉਹਦਾ ਆਇਆ। ਸੋ ਪੂਰੀ ਝਾੜੂ ਪਾਰਟੀ ਸਾਨੂੰ ਚੋਰਾਂ ਦੀ ਲੱਗਦੀ ਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਇਹ ਜਿਹੜੇ ਕਿਸਾਨ ਆ, ਦੇਖੋ ਪੁਲਿਸ ਦਾ ਕੰਮ ਆ ਬਰਾਮਦ ਕਰਨਾ, ਕਿਸਾਨਾਂ ਨੇ ਬਰਾਮਦ ਕਰਕੇ ਦਿੱਤਾ, ਉਹਨੂੰ ਇਨਸਾਫ ਲੈਣ ਵਾਸਤੇ ਵੀ ਅੱਜ ਸਾਨੂੰ ਵੱਡਾ ਸੰਘਰਸ਼ ਲੜਨਾ ਪਊਗਾ।
ਜਿਹੜੇ ਕਰਕੇ ਕੋਤਵਾਲੀ ਦੇ ਬਾਹਰ ਧਰਨਾ ਦੇ ਰਹੇ।
ਦੇਖੋ, ਅੱਜ ਜੇ ਅਸੀਂ ਇੱਥੇ ਇਕੱਠੇ ਹੋ ਕੇ ਆਏ ਤਾਂ ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਹੈ ਕਿ ਪੁਲਿਸ ਵੱਲੋਂ ਸ਼ਰੇਆਮ ਹੈ ਜਿਹੜਾ ਉਹ ਪੰਕਜ ਪੱਪੂ ਦਾ, MLA ਦੇਵ ਮਾਨ ਦਾ ਤੇ ਇੱਥੋਂ ਦੇ SHO ਆ ਜਿਹੜਾ ਉਹ ਸ਼ਰੇਆਮ ਝਾੜੂ ਪਾਰਟੀ, ਆਮ ਆਦਮੀ ਪਾਰਟੀ ਜਿਹੜੀ ਕਿ ਲੋਕਾਂ ਦੀ ਕੱਟੜ ਇਮਾਨਦਾਰ ਸਰਕਾਰ ਕਹਿੰਦੀ, ਉਹਦਾ ਪੱਖ ਪੂਰ ਕੇ ਇੱਕ ਚੋਰ ਨੂੰ ਬਚਾਉਣ ਤੇ ਅੱਜ ਇਹ ਲੱਗੇ ਹੋਏ ਨੇ। ਕਿਉਂਕਿ 22 ਤਰੀਕ ਨੂੰ ਟਰਾਲੀਆਂ ਦਾ ਸਮਾਨ ਬਰਾਮਦ ਹੁੰਦਾ ਹੈ, ਉੱਥੇ ਸਿਰਫ ਜਿਹੜੀ DDR ਆ ਬਰਾਮਦਗੀ ਦੀ ਕੱਟੀ ਜਾਂਦੀ ਹੈ। ਉਸ ਤੋਂ ਬਾਅਦ 26 ਤਰੀਕ ਨੂੰ ਸਾਨੂੰ SHO ਸਾਹਿਬ ਦੇ ਵੱਲੋਂ ਸੱਦਿਆ ਜਾਂਦਾ ਹੈ ਕਿ ਤੁਸੀਂ ਆਪਦਾ ਜਿਹੜਾ ਮਦਈ ਹੈ, ਜਿਹੜਾ ਪੀੜਤ ਹੈ, ਉਹਨੂੰ ਲੈ ਕੇ ਆਓ, ਉਹਦੇ ਬਿਆਨ ਕਰਾਓ। ਅਸੀਂ ਬਿਆਨਾਂ ਦੀ ਕਾਪੀ ਇੱਥੇ SHO ਸਾਹਿਬ ਨੂੰ ਦੇ ਕੇ ਜਾਂਦੇ ਹਾਂ। ਉਹਨਾਂ ਵੱਲੋਂ ਬਕਾਇਦਾ ਮਾਰਕ ਕਰਕੇ ASI Balwinder Singh ਨੂੰ ਕਿਹਾ ਜਾਂਦਾ ਹੈ ਕਿ ਜਿਹੜੇ ਵੀ ਬਿਆਨ ਨੇ ਇਹਨਾਂ ਪੀੜਤ ਧਿਰ ਵੱਲੋਂ ਦਿੱਤੇ ਗਏ ਨੇ, ਉਹਦੀ ਜਿਹੜੀ FIR ਆ ਉਹ ਕੱਟੀ ਜਾਵੇ ਤੇ ਸਵੇਰ ਨੂੰ ਜਿਹੜੀ ਕਾਪੀ ਹੈ ਇਹਨਾਂ ਨੂੰ ਸੌਂਪੀ ਜਾਵੇ। ਪਰ ਦੂਜੇ ਦਿਨ ਸਾਨੂੰ ਹੈਰਾਨਗੀ ਹੁੰਦੀ ਹੈ ਕਿ ਅਸੀਂ ਜਿਹੜੀ ਕਾਪੀ ਦੇ ਕੇ ਜਾਂਦੇ ਹਾਂ, ਉਹਦੇ ਉੱਪਰ FIR ਕੱਟਣ ਦੀ ਬਜਾਏ ਉਸੇ DDR ਜਿਹੜੀ ਬਰਾਮਦਗੀ ਦੀ ਹੈ, ਉਹਦੇ ਉੱਪਰ ਹੀ FIR ਜਿਹੜੀ ਉਹ ਕੱਟੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਅਸੀਂ ਬਕਾਇਦਾ SSP ਸਾਹਿਬ ਨੂੰ ਮਿਲਦੇ ਆਂਗੇ, SSP ਸਾਹਿਬ ਨੂੰ ਜਿਹੜੀ ਬਿਆਨਾਂ ਦੀ ਕਾਪੀ ਹੈ ਉਹ ਦੇ ਕੇ ਜਾਂਦੇ ਆ। ਉਹਨਾਂ ਵੱਲੋਂ ਵੀ ਸਾਨੂੰ ਵਿਸ਼ਵਾਸ ਦਿਵਾਇਆ ਜਾਂਦਾ ਕਿ ਤੁਹਾਡੇ ਜਿਹੜਾ ਪੀੜਤ ਧਿਰ ਹੈ ਉਹਦੇ ਬਿਆਨ ਨੇ ਜਿਹੜੇ ਬਕਾਇਦਾ ਦਰਜ ਕਰਵਾਏ ਜਾਣਗੇ। ਉਸੇ ਲਈ ਅੱਜ ਆ ਕੇ ਦੁਬਾਰਾ ਅਸੀਂ ਥਾਣੇ ਦੇ ਵਿੱਚ ਆਉਂਦੇ ਆਂਗੇ, SHO ਸਾਹਿਬ ਨੂੰ ਮਿਲਦੇ ਆ ਕਿ ਸਾਡੇ ਜਿਹੜੇ ਬਿਆਨ ਨੇ ਤੁਸੀਂ ਉਹਨਾਂ ਨੂੰ ਦਰਜ ਕਰੋ, ਜਿਹੜੀ ਤੁਸੀਂ FIR ਕੱਟੀ ਆ ਉਹ ਸ਼ਰੇਆਮ ਝੂਠੀ ਹੈ। ਉਹ ਸ਼ਰੇਆਮ ਉਹ ਚੋਰ ਨੂੰ ਬਚਾਉਣ ਦੇ ਲਈ, ਸ਼ਰੇਆਮ ਇੱਥੋਂ ਦੇ MLA ਦੇਵ ਮਾਨ ਨੂੰ ਬਚਾਉਣ ਦੇ ਲਈ, ਕਿਉਂਕਿ ਜਿਹੜਾ ਟਰਾਲੀਆਂ ਦਾ ਸਕੈਂਡਲ ਹੈ ਇਹ ਇਕੱਲਾ ਪੰਕਜ ਪੱਪੂ ਤੱਕ ਸੀਮਤ ਨਹੀਂ ਹੈ। ਇਹਦੇ ਤਾਰ ਨੇ ਜਿਹੜੇ ਉਹ MLA ਦੇਵ ਮਾਨ ਤੱਕ ਜੁੜਦੇ ਨੇ, ਇੱਥੋਂ ਦੇ ਜਿਹੜੇ ਹੋਰ ਆਲੇ ਦੁਆਲੇ ਦੇ ਮੰਤਰੀ ਸੰਤਰੀ ਨੇ ਉਹਨਾਂ ਤੱਕ ਇੱਥੋਂ ਦੇ ਸਕੈਂਡਲ ਦੇ ਐਡੇ ਵੱਡੇ ਦੇ, ਕਿਉਂਕਿ ਇਹ ਨਹੀਂ ਹੋ ਸਕਦਾ ਕਿ ਇੱਕ ਛੋਟਾ ਜਿਹਾ ਵਰਕਰ ਜਿਹਨੂੰ ਕਹਿ ਲਈਏ ਐਡਾ ਵੱਡਾ ਸਕੈਂਡਲ ਆ ਜਿਹੜਾ, ਜਿਹਦੇ ਵਿੱਚ 25-30 ਟਰਾਲੀਆਂ ਆਉਂਦੀਆਂ ਨੇ, ਉਹ ਇਕੱਲਾ ਕਰ ਲਵੇ ਬਿਨਾਂ ਸਿਆਸੀ ਸ਼ਹਿ ਤੋਂ, ਬਿਨਾਂ ਪੁਲਿਸ ਦੀ ਮਿਲੀ ਭੁਗਤ ਤੋਂ, ਪੁਲਿਸ ਦੇ ਵੱਡੇ ਅਫਸਰਾਂ ਦੀ ਮਿਲੀ ਭੁਗਤ ਤੋਂ ਬਿਨਾਂ ਇਹ ਜਿਹੜੀ ਟਰਾਲੀ ਚੋਰੀ ਦੀ ਵਾਰਦਾਤ ਆ ਉਹ ਨਹੀਂ ਹੋ ਸਕਦੀ। ਤੇ ਹੁਣ ਇਹ ਸ਼ਰੇਆਮ ਲੋਕਾਂ ਦੇ ਕਟਹਿਰੇ ਦੇ ਵਿੱਚ ਇੱਕ ਗੱਲ ਸਾਫ਼ ਹੋ ਚੁੱਕੀ ਹੈ ਕਿ ਇੱਥੋਂ ਦੀ ਪੁਲਿਸ ਹੈ ਜਿਹੜੀ, ਇੱਥੋਂ ਦਾ SHO, ਇੱਥੋਂ ਦੇ DSP ਸਾਹਿਬ, ਇੱਥੋਂ ਦੇ SSP ਸਾਹਿਬ ਸ਼ਰੇਆਮ ਦੇਵ ਮਾਨ ਦੇ ਪ੍ਰੈਸ਼ਰ ਦੇ ਥੱਲੇ, ਭਗਵੰਤ ਮਾਨ ਦੇ ਪ੍ਰੈਸ਼ਰ ਦੇ ਥੱਲੇ ਇਹ ਪੰਕਜ ਪੱਪੂ ਨੂੰ ਬਚਾਉਣ ਤੇ ਲੱਗੇ ਹੋਏ ਨੇ।
ਜਿਹੜਾ ਮੰਗਲਵਾਰ ਦਾ ਬੰਦ ਆ, ਉਹਦੇ 'ਚ ਤੁਸੀਂ ਸ਼ਮੂਲੀਅਤ ਕਰੋਗੇ?
ਦੇਖੋ, ਜੋ ਵੀ ਇਹਨਾਂ ਟਰਾਲੀ ਚੋਰਾਂ ਦੇ ਖਿਲਾਫ, ਕਿਉਂਕਿ ਜਿਹੜੀਆਂ ਟਰਾਲੀਆਂ ਸ਼ੰਭੂ ਮੋਰਚੇ ਤੇ ਗਈਆਂ ਸੀ, ਇਹ ਸਮੁੱਚੇ ਲੋਕਾਂ ਦੀ ਲੜਾਈ ਸੀ। ਇਹਦੇ ਵਿੱਚ ਸਮੁੱਚੇ ਲੋਕਾਂ ਦੇ ਕੱਲੇ-ਕੱਲੇ ਖੂਨ ਪਸੀਨੇ ਦੀ ਕਮਾਈ ਲੱਗੀ ਹੋਈ ਸੀ। ਸੋ ਲੋਕ ਜੇ ਇਹ ਮੁੱਦੇ ਨੂੰ ਸਮਝਦੇ ਹੋਏ ਕਿ ਕਿਸਾਨਾਂ ਦੀ ਕਮਾਈ ਕੋਈ ਲੁੱਟ ਕੇ ਲੈ ਕੇ ਆਇਆ ਹੈ, ਇਹ ਸਾਡੇ ਸ਼ਹਿਰ ਦੇ ਵਿੱਚ ਲੈ ਕੇ ਆਇਆ, ਨਾਭੇ ਦੇ ਵਿੱਚ, ਇਹ ਕਲੰਕਿਤ ਗੱਲ ਹੈ। ਜੇ ਉਹਦੇ ਵਿਰੁੱਧ ਕੋਈ ਪ੍ਰੋਟੈਸਟ ਕਰਦੇ ਨੇ ਤਾਂ ਅਸੀਂ ਜਥੇਬੰਦੀ ਵੱਲੋਂ, ਮੋਰਚੇ ਵੱਲੋਂ ਉਹਦਾ ਸਮਰਥਨ ਕਰਾਂਗੇ।
ਗੁਰਚੇਤ ਸਿੰਘ ਜੀ, ਲੌਂਗੋਵਾਲ ਜੀ।
ਕਿਹੜਾ ਪਿੰਡ ਹੈ? ਉਹ ਟਰਾਲੀ ਦੀ ਕਿਵੇਂ ਪਛਾਣ ਕਰੀ ਆ ਤੁਹਾਡੇ ਵੀ ਟਾਇਰ ਤੁਹਾਡੀ ਟਰਾਲੀ ਦੇ?
ਉਹ ਟਰਾਲੀ ਦੇ ਟਾਇਰ ਸਾਡੇ ਨੇ ਜੀ, ਡਹੀ ਸਾਡੀ ਹੈ, ਜਿਹੜੀ ਕੋਈ ਗੋਲੀ ਹੈ, ਉਹ ਪੰਪ ਹੈ, ਉਹ ਸਾਡਾ ਹੈ। ਉਹ ਅਸੀਂ ਜੀ ਸਾਰੀ ਉਮਰ 90 ਤੋਂ ਲੈ ਕੇ ਕਰਾਈ ਸੀ, ਉਹ ਰੋਜ਼ ਵਿੱਚ ਹੀ ਰਹਿੰਦੇ ਹਾਂ, ਆਪਦੇ ਨਟ ਨਟ ਦੀ ਪਛਾਣ ਹੁੰਦੀ ਹੈ।
ਕਿਵੇਂ ਚੋਰੀ ਕਿਵੇਂ ਹੋਈ ਸੀ?
ਚੋਰੀ ਦਾ ਜੀ ਸੰਭੂ ਬਾਰਡਰ ਉੱਥੇ ਖੜੀ ਸੀ ਟਰਾਲੀ। ਉਦੋਂ ਬਾਅਦ ਤੁਹਾਨੂੰ ਪਤਾ ਹੀ ਹੈ, ਜਦੋਂ ਆਪਣੇ ਕਿਸਾਨ ਆਗੂ ਉੱਥੇ ਸੱਦ ਕੇ ਉਹਨਾਂ ਨੇ ਗ੍ਰਿਫਤਾਰ ਕਰ ਲਏ, ਮਗਰੋਂ ਚੋਰੀ ਕਰ ਲਈਆਂ ਜੀ।
ਇਹ ਬਜ਼ੁਰਗੋ, ਟਾਇਰਾਂ ਤੋਂ ਬਿਨਾਂ ਵੀ ਕੋਈ ਹੋਰ ਪਛਾਣ ਹੁੰਦੀ ਹੈ ਕਿ ਪੱਕੀ ਪਛਾਣ ਹੈ?
ਹਰ ਇੱਕ ਹੱਬ ਰਿੰਬ ਸਾਰੀ ਕੁਛ ਦੀ ਪਛਾਣ ਹੁੰਦੀ ਹੈ ਜੀ।
ਨਹੀਂ, ਹੁਣ ਕੀ ਪੁਲਿਸ ਨੇ ਤੁਹਾਡੇ ਬਿਆਨ ਦਰਜ ਕੀਤੇ ਜਾਂ ਨਹੀਂ ਕੀਤੇ?
ਨਹੀਂ ਕੀਤੇ ਜੀ।
ਕੀ ਉੱਚ ਅਧਿਕਾਰੀਆਂ ਨੂੰ ਮਿਲੇ ਨਹੀਂ ਤੁਸੀਂ?
ਜਿਹੜੇ ਅਸੀਂ ਬਿਆਨ ਦੇ ਕੇ ਗਏ ਤੇ ਜੀ, ਉਹ ਉਹਨਾਂ ਨੇ ਕੀਤੀ ਨਹੀਂ ਹੈਗੇ, ਉਹ ਹੋਰ ਆਪਦੀ ਕਾਪੀ ਬਣਾ ਕੇ ਤਿਆਰ ਕਰ।
ਕਿਉਂ ਕਰ ਰਹੇ ਨੇ, ਕਿਉਂ ਕਰ ਰਹੇ ਨੇ ਇਹ?
ਕੀ ਪਤਾ ਜੀ, ਉਹਨੂੰ ਬਚਾਉਣ ਵਾਸਤੇ ਕਰ ਰਹੇ ਨੇ ਜੀ ਪੰਕ ਪੱਪੂ ਨੂੰ।
ਮੰਗ ਕੀ ਕਰਦੇ ਹੋ ਹੁਣ?
ਮੰਗ ਤਾਂ ਇਹ ਕਰਦੇ ਆ ਜੀ ਉਹਨੂੰ ਵੀ ਉਹ ਤੋਂ ਬਣਦਾ ਕਾਰਵਾਈ ਉਹਦੇ ਤੇ ਹੋਣੀ ਚਾਹੀਦੀ ਹੈ।
ਓਕੇ।
ਬਲਵਿੰਦਰ ਜੀ, ਜਿਹੜਾ ਟਰਾਲੀ ਚੋਰੀ ਨੂੰ ਲੈ ਕੇ ਪੰਕਜ ਪੱਪੂ ਦੇ ਖਿਲਾਫ ਮਾਮਲਾ ਦਰਜ ਹੋਇਆ ਸੀ, ਕਿਸਾਨ ਪ੍ਰੋਟੈਸਟ ਕਰ ਰਹੇ ਨੇ, ਪੁਲਿਸ ਉਹਨਾਂ ਦੀ ਮਦਦ ਕਰ ਰਹੀ ਹੈ।
ਨਹੀਂ ਜੀ, ਇੱਦਾਂ ਦੀ ਗੱਲ ਕੋਈ ਨਹੀਂ ਹੈ। ਅਸੀਂ ਤਾਂ ਜਦੋਂ ਕਿਸਾਨ ਵੀਰਾਂ ਨੇ ਸਾਡੇ ਕੋਲ ਦਰਖਾਸਤ ਦਿੱਤੀ ਸੀ, ਫੌਰਨ ਹੀ ਸਾਡੀ ਪੁਲਿਸ ਆਪਣੇ ਮਾਨਯੋਗ ਅਫਸਰਾਂ ਦੇ ਹੁਕਮਾਂ ਦੇ ਨਾਲ ਐਸਓ ਸਾਹਿਬ ਨੇ ਪੂਰੀ ਪੁਲਿਸ ਪਾਰਟੀ ਨਾਲ ਜਾ ਕੇ ਉੱਥੇ ਜੋ ਸਮਾਨ ਜੋ ਹੈ ਸੀ ਟਰਾਲੀ ਦਾ ਰਿਕਵਰ ਕਰਾਇਆ ਸੀ, ਬਰਾਮਦ ਕਰਾਇਆ ਸੀ। ਉਹ ਨਾਲ DDR ਪਾ ਕੇ ਦਿੱਤੀ ਗਈ ਸੀ। ਹੁਣ ਵੀ ਜਿਹੜਾ ਦੁਬਾਰਾ ਜਿਹੜਾ 26/8 ਨੂੰ ਜਿਹੜਾ ਉਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰ ਲਿਆ ਗਿਆ, ਪੰਕਜ ਪੱਪੂ ਦੇ ਖਿਲਾਫ ਐਂਡ ਹੋਰ ਅਨਨੋਨ ਪਰਸਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜੀ। ਨਾਲ ਦੀ ਨਾਲ ਕਾਰਵਾਈ ਕੀਤੀ ਅਸੀਂ।
ਗ੍ਰਿਫਤਾਰ ਕਿਉਂ ਨਹੀਂ ਕਰ ਰਹੇ ਉਹਨਾਂ ਨੂੰ?
ਉਹ ਸਾਡੀਆਂ ਰੇਡ ਅਸੀਂ ਕਰ ਰਹੇ ਹਾਂ ਜੀ। ਬਾਕੀ ਜੋ ਸਾਡਾ ਇਨਵੈਸਟੀਗੇਸ਼ਨ ਬਣਦੀ ਹੈ, ਉਹਦੀ LOC ਵਗੈਰਾ ਅਸੀਂ ਉਹ ਜਾਰੀ ਕਰਵਾਤੀ ਹੈ ਜੀ, ਰੇਡ ਕਰ ਰਹੇ ਹਾਂ। ਬਾਕੀ ਜੋ ਕਿਸਾਨ ਵੀਰਾਂ ਵੱਲੋਂ ਇਹਨਾਂ ਵੱਲੋਂ ਇੱਕ ਵੱਖਰੇ ਤੌਰ 'ਤੇ ਵੀ ਦਰਖਾਸਤ ਦਿੱਤੀ ਗਈ ਸੀ, ਅਸੀਂ ਉਹਦੀ ਵੀ ਪੜਤਾਲ ਕਰ ਰਹੇ ਹਾਂ।
ਕਿਸਾਨਾਂ ਦਾ ਕਹਿਣਾ ਵੀ ਜਿਹੜਾ ਉਹ ਬਿਆਨ ਦੇਣ ਆਇਆ ਜਿਹਦੀ ਟਰਾਲੀ ਚੋਰੀ ਹੋਈ ਸੀ, ਉਹਨਾਂ ਦੇ ਬਿਆਨ ਵੀ ਪੁਲਿਸ ਦਰਜ ਨਹੀਂ ਕਰ ਰਹੀ। ਕੋਈ ਮਦਦ ਕਿਸੇ ਦੀ ਪੋਲੀਟੀਕਲ ਦਬਾਅ ਤਾਂ ਨਹੀਂ ਤੁਹਾਡੇ ਤੇ?
ਨਹੀਂ ਨਹੀਂ, ਅਸੀਂ ਤਾਂ ਜੀ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਬਿਲਕੁਲ ਅਸੀਂ ਲਾਅ ਦੇ ਵਿੱਚ ਰਹਿ ਕੇ ਕੰਮ ਕਰ ਰਹੇ ਹਾਂ। ਅਸੀਂ ਤਾਂ ਇਹਨਾਂ ਨੂੰ ਵੀਰਾਂ ਨੂੰ ਸਵੇਰ ਦਾ ਫੋਨ ਕੀਤਾ ਹੋਇਆ ਵੀ ਤੁਸੀਂ ਉਹਨਾਂ ਨੂੰ ਲਿਆ ਕੇ ਮਾਲਕ ਜੋ ਹੈਗੇ ਆ ਟਰਾਲੀ ਦੇ, ਵੀ ਉਹਨਾਂ ਦੇ ਲਿਆ ਕੇ ਬਿਆਨ ਕਰਾਓ, ਤਾਂ ਜੋ ਅਸਲ ਟਰਾਲੀ ਦੇ ਮਾਲਕ ਦਾ ਪਤਾ ਲੱਗ ਸਕੇ ਔਰ ਆਪਣੇ ਬਿਆਨ ਦੇ ਕੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਸਹੀ ਤਰੀਕੇ ਨਾਲ ਸਾਡੀ ਪ੍ਰੋਪਰ ਚੱਲ ਸਕੇ।
ਕਿਸਾਨ ਕਹਿੰਦੇ ਜਿਹੜੀ ਤੁਸੀਂ DDR ਕੱਟੀ ਸੀ ਉਹਦੇ ਤੇ ਹੀ ਪਰਚਾ ਕੱਟਤਾ, ਪਰ ਜਿਹੜਾ ਅਸੀਂ ਬਿਆਨ ਦਿੱਤਾ ਸੀ ਉਹ ਨਹੀਂ ਲਿਖਿਆ।
ਹੁਣ ਕਦੋਂ ਗ੍ਰਿਫਤਾਰ ਕਰੇਗੀ?
ਉਹਦੇ ਵਿੱਚ ਸਾਡੇ ਆਪਣੇ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਸੀਨੀਅਰ ਅਫਸਰਾਂ ਵੱਲੋਂ ਸਾਡੀ ਮਾਰਕ ਹੋ ਕੇ ਆਉਣੀ ਸੀ, ਅਸੀਂ ਉਹਦੇ ਵਿੱਚ ਇਨਵੈਸਟੀਗੇਸ਼ਨ ਦੀ ਵੱਖਰੇ ਤੌਰ 'ਤੇ ਜਿਹੜੀ ਉਹ ਸਾਡੀ ਚੱਲ ਰਹੀ ਹੈ।
ਹੁਣ ਟਰਾਲੀ ਮਾਲਕ ਦੇ ਬਿਆਨ ਲਿਖ ਰਹੇ ਹੋ ਤੁਸੀਂ ਫਿਰ?
ਹਾਂਜੀ ਬਿਲਕੁਲ, ਅਸੀਂ ਤਾਂ ਲਿਖਣ ਨੂੰ ਤਿਆਰ ਹਾਂ ਜੀ ਬਿਆਨ।
ਉਹ ਕਹਿੰਦੇ ਲਿਖਦੇ ਨਹੀਂ।
ਨਹੀਂ ਨਹੀਂ, ਇੱਦਾਂ ਦੀ ਗੱਲ ਕੋਈ ਨਹੀਂ ਹੈ। ਅਸੀਂ ਬਿਆਨ ਲਿਖਣ ਨੂੰ ਤਿਆਰ ਹਾਂ ਵੀ ਜੋ ਟਰਾਲੀ ਦਾ ਮਾਲਕ ਅਸਲ, ਉਹਦੇ ਲਿਆ ਕੇ ਬਿਆਨ ਕਰਾਓ ਜੀ, ਤਾਂ ਜੋ ਆਪਣਾ ਕੱਲ੍ਹ ਨੂੰ ਸਾਡੀ ਜੋ ਪ੍ਰੋਸੀਡਿੰਗ ਹੈਗੀ ਹੈ, ਇਨਵੈਸਟੀਗੇਸ਼ਨ ਹੈ, ਉਹ ਸਹੀ ਤਰੀਕੇ ਨਾਲ ਚੱਲੇ।
ਪੰਕਜ ਪੱਪੂ ਨੂੰ ਗ੍ਰਿਫਤਾਰ ਕਰਨ ਲਈ ਕੀ ਕੀ ਕੀਤਾ ਤੁਹਾਨੂੰ ਹਾਲੇ ਤੱਕ?
ਅਸੀਂ ਉਹਨਾਂ ਦੇ ਘਰ ਪ੍ਰੋਪਰ ਰੇਡ ਕਰ ਰਹੇ ਹਾਂ, ਜਾ ਰਹੇ ਹਾਂ। ਅਸੀਂ ਉਹਨਾਂ ਦੀਆਂ ਕਾਲ ਡਿਟੇਲ ਲੋਕੇਸ਼ਨਾਂ ਸਾਰੀਆਂ ਉਹ ਵੀ ਲੈ ਰਹੇ ਹਾਂ ਅਤੇ ਬਾਕੀ ਅਸੀਂ ਉਹਨਾਂ ਦੀ LOC ਵੀ ਜਾਰੀ, ਕਿਸਾਨ ਵੀਰਾਂ ਨੇ ਆ ਕੇ ਸਾਨੂੰ ਕਿਹਾ ਵੀ ਉਹ ਕਿਤੇ ਜਾ ਨਾ ਸਕੇ, ਉਹਦੀ LOC ਵੀ ਅਸੀਂ ਜਾਰੀ ਕਰਵਾ ਦਿੱਤੀ।
ਫੋਰਨ ਨਹੀਂ ਜਾ ਸਕਦੇ ਹੁਣ?
ਹਾਂਜੀ।
ਬਾਹਰ ਬਾਹਰ ਨਾ ਭੱਜਣ।
ਬਿਲਕੁਲ ਜੀ, LOC ਜਿਹੜੀ ਅਸੀਂ ਜਾਰੀ ਕਰਵਾਤੀ ਹੈ, ਉਹਦਾ ਜੋ ਅੱਗੇ ਹੁੰਦਾ ਪ੍ਰੋਪਰ ਚੈਨਲ, ਉਹਦੇ 'ਚ ਇੱਦਾਂ ਦਾ ਕੁਛ ਨਹੀਂ ਹੁੰਦਾ।